ਉਹ ਕਾਕੇ, ਤੈਨੂੰ ਇਹਨਾਂ ਨੇ ਬੂਟ ਬਾਟ ਨਹੀਂ ਦਿੱਤੇ ਗੇ? ਤੇਰੇ ਪੈਰਾਂ ਤੇ ਵੱਜ ਗਈ ਤਾਂ। ਹੈਂ, ਬੂਟ ਨਹੀਂ ਦਿੰਦੇ ਤੁਹਾਨੂੰ ਇਹ ਠੇਕੇਦਾਰ?
ਮੰਗਾਇਆ ਬੂਟ ਜੀ।
ਹੈਂ?
ਮੰਗਾਏ ਹੋਏ ਆ।
ਆਹ ਦੇਖੋ ਠੇਕੇਦਾਰਾਂ ਦਾ ਹਾਲ, ਗਰੀਬਾਂ ਦੇ ਚੱਪਲਾਂ ਦੇ ਨਾਲ ਇਹਨਾਂ ਤੋਂ ਕੰਮ ਕਰਾ ਰਹੇ ਆ। ਆਹ ਚੱਪਲ ਪਾਈ ਆ, ਆਹ ਮੁੰਡੇ ਦੇ ਚੱਪਲ ਪਾਈ ਆ, ਆਹ ਮੁੰਡੇ ਦੇ ਚੱਪਲ ਪਾਈ ਆ। ਇੰਨੀ ਗਰਮੀ ਦੇ ਵਿੱਚ ਕੀ ਇਹ ਗਰੀਬ ਜਾਨਵਰ ਨੇ ਇਹ? ਦੱਸੋ, ਠੇਕੇਦਾਰ ਪੈਸੇ ਲੈ ਕੇ ਤਾਂ ਲੰਘ ਜਾਂਦੇ ਆ। ਆਹ ਦੇਖੋ ਗਰਮ ਕਿੰਨਾ ਕਿੰਨਾ ਟੈਂਪਰੇਚਰ ਹੋਊਗਾ ਇਹਦਾ? ਹੈਂ?
150, 150।
150 ਡਿਗਰੀ। ਹੁਣ 150 ਡਿਗਰੀ ਦੇ ਵਿੱਚ ਇਹ ਚੱਪਲਾਂ ਦੇ ਕੰਮ ਕਰ ਰਿਹਾ। ਦੇਖੋ, ਆਹ ਦੇਖ ਮੁੰਡਾ ਕਿਵੇਂ, ਆਹ ਦੇਖੋ ਹੁਣ। ਹੈਂ? ਕਿਹੜਾ? ਆ ਵੀ ਆ ਗਿਆ ਕਿ ਚੱਪਲਾਂ ਵਾਲਾ। ਹੈਂ? ਦੱਸੋ, ਠੇਕੇਦਾਰ ਦਿੰਦੇ ਨਹੀਂ ਬੱਲੀ ਤੁਹਾਨੂੰ ਬੇਟਾ ਤੁਹਾਨੂੰ? ਫਿਰ ਪਾਉਂਦੇ ਕਿਉਂ ਨਹੀਂ? ਮੰਗਾਈਆਂ ਕਾਹਦੀਆਂ? ਮੈਨੂੰ ਤਾਂ 3 ਦਿਨ ਹੋ ਗਏ ਦੇਖਦੇ ਨੂੰ ਤੁਹਾਨੂੰ ਆਈ।
ਆਏ ਨਹੀਂ ਠੇਕੇਦਾਰ ਇਹ ਲੈ ਕੇ।
ਹੈਂ? ਚਲੋ ਗਰੀਬ ਬੰਦੇ, ਇਹਨਾਂ ਨੇ ਵਿਚਾਰਿਆਂ ਨੇ ਕੀ ਬੋਲਣਾ? ਇਹ ਤਾਂ ਕਹਿੰਦੇ ਜੀ ਦਿੰਦੇ ਆ ਠੇਕੇਦਾਰ, ਜੇ ਠੇਕੇਦਾਰ ਦਿੰਦੇ ਆ ਵੀ ਬੂਟ ਜਿਹੜੇ ਹੈਗੇ ਆ ਵੀ ਕੀ ਕਹਿੰਦੇ ਲੁੱਕ ਵਾਲੇ ਹੈ ਨਹੀਂਗੇ। ਸੋ ਇੰਨਾ ਗਰੀਬਾਂ ਦਾ ਜਿਹੜਾ ਸ਼ੋਸ਼ਣ ਇਹ ਠੇਕੇਦਾਰ ਕਰਦੇ ਨੇ। ਇਹ ਦੇਖੋ 150 ਡਿਗਰੀ ਤੋਂ ਉੱਤੇ ਉੱਤੇ ਘੱਟੋ ਘੱਟ ਇਹ ਹੈਗੀ ਹੈ। ਤੇ ਆਪ ਜਿਹੜੇ ਹੈਗੇ ਦੇਖ ਲਓ, ਇੱਥੇ ਕੋਈ ਠੇਕੇਦਾਰ ਨਹੀਂ, ਕੋਈ ਕੁਛ ਨਹੀਂ ਇਹਨਾਂ ਦਾ। ਸੋ ਇਹ ਸਥਿਤੀਆਂ ਨੇ ਇੱਥੋਂ ਦੀਆਂ। ਆਹ ਮੁੰਡਾ ਵੀ ਦੇਖੋ ਚੱਪਲਾਂ 'ਚ ਹੈ। ਇਹ ਸਾਰਾ ਕੁਝ ਠੇਕੇਦਾਰਾਂ ਨੇ ਪ੍ਰੋਵਾਈਡ ਕਰਨਾ ਹੁੰਦਾ। ਹਾਂ, ਆਹ ਦੇਖੋ, ਤੂੰ ਆ ਗਰੀਬਾਂ ਨੂੰ ਕੀ ਕਹਿੰਦੇ ਚੱਪਲਾਂ ਕਿਉਂ ਨਹੀਂ ਦਿੰਦੇ? ਹੈਂ?
ਅਸੀਂ ਕਿਉਂ ਕਵਾਂਗੇ? ਸਾਡਾ ਜੀ ਕਰਦਾ ਵੀ ਅਸੀਂ ਇਹਨੂੰ ਅੱਗੇ ਵੀ ਬਾਈ ਚੱਪਲਾਂ ਪਾ ਕੇ ਇਹਨਾਂ ਨੂੰ ਦਿਹਾੜੀ
ਹਾਂ। ਨਹੀਂ, ਦੇਣਾ ਤਾਂ ਤੁਸੀਂ ਹੁੰਦੇ ਆ ਨਾ ਇੱਥੇ ਕੰਮ 'ਚ। ਹੈਂ? ਕੌਣ ਆ ਠੇਕੇਦਾਰ, ਕੌਣ ਆ ਤੁਹਾਡਾ? ਆ ਦੇਖੋ, ਠੇਕੇਦਾਰ ਦਾ ਨਾਮ ਹੀ ਨਹੀਂ ਦੱਸਣ ਨੂੰ ਤਿਆਰ ਹੈ। ਇੰਨੀ ਆਕੜ ਹੈ ਇਹਨਾਂ ਦੇ ਵਿੱਚ ਗਾਂ ਠੇਕੇਦਾਰ ਆ ਗਰੀਬਾਂ ਨਾਲ ਇਹੋ ਜਿਹੇ ਗਰੀਬ ਹੀ ਗਰੀਬਾਂ ਦਾ ਦੁਸ਼ਮਣ ਬਣੇ ਹੋ ਤੁਸੀਂ ਯਾਰ। ਘੱਟੋ ਘੱਟ ਠੇਕੇਦਾਰ ਨੂੰ ਤਾਂ ਕਹਿ ਦਿਓ। ਹੈਂ? ਕੌਣ ਹੈ ਠੇਕੇਦਾਰ ਤੁਹਾਡਾ?
ਕਹਿ ਦਿੰਦੇ।
ਕੌਣ ਹੈ ਠੇਕੇਦਾਰ, ਕੌਣ ਹੈ? ਹੈ ਨਹੀਂਗਾ ਠੇਕੇਦਾਰ?
ਸਾਡਾ ਉਹ ਇੰਚਾਰਜ ਹੋ
ਕਿਹੜਾ? ਉਹਨੂੰ ਭੇਜ ਨਾ ਇੱਥੇ। ਆ ਇੱਥੇ ਨਾ ਹੱਥ ਲਾਈਂ। ਆ ਕੀ ਹੁੰਦਾ? ਆ ਕੀ ਹੁੰਦਾ? ਆ ਖਿੱਚਣਾ ਕੀ ਹੁੰਦਾ? ਕੀ ਹੁੰਦਾ ਇਹ ਖਿੱਚਣਾ? ਦੱਸੀ ਮੈਨੂੰ।
ਅਸੀਂ ਤੁਹਾਨੂੰ ਰਿਕੁਐਸਟ
ਰਿਕਵੈਸਟ ਕਰਦੇ ਫਿਰ ਮੈਂ ਤੇਰੀਆਂ ਜੇਬਾਂ ਪਾੜਤੀਆਂ?
ਮੈਂ ਕਿਹਾ, ਮੈਂ ਤਾਂ ਤੁਹਾਨੂੰ ਆਖਿਆ ਵੀ ਉਹ ਆ।
ਹਾਂ।
ਇਸ਼ਾਰਾ ਮਾਰਿਆ ਸਾਨੂੰ।
ਬਦਮਾਸ਼ੀ ਦੇਖੋ ਇਹਨਾਂ ਦੀ।
ਬਦਮਾਸ਼ੀ ਨੂੰ ਬਈ ਅਸੀਂ ਕਿਹੜਾ ਵੀ ਦਿਹਾੜੀ ਕਰਦੇ ਹਾਂ।
ਬਦਮਾਸ਼ੀ ਹੈ ਨਾ ਫਿਰ ਇਹ। ਹਾਂ।
ਦਿਹਾੜੀ ਵਾਲੇ ਬੰਦੇ ਆ, ਦਿਹਾੜੀ ਵਾਲੇ ਬੰਦਿਆਂ ਨਾਲ ਵੇਖ ਲਓ, ਆਹ ਬਦਮਾਸ਼ੀ ਵਾਲੇ ਨਾ।
ਹਾਂ।
ਦੂਜੇ ਭਾਈ ਨਾਈਕੀ ਦੇ ਬੂਟ ਪਾਏ ਹੁੰਦੇ ਆ।
ਹਾਂ।
ਸਾਡੇ ਵੇਖ ਲਓ ਆਹ ਕਿਹੜੇ ਗੋਲਡ ਸਟਾਰ
ਆ। ਫਿਰ ਠੇਕੇਦਾਰ ਦਾ ਨਾਂ ਦੱਸ ਦੇ ਨਾ, ਅਸੀਂ ਠੇਕੇਦਾਰ ਨੂੰ ਪੁੱਛ ਕੇ। ਤੂੰ ਠੇਕੇਦਾਰ ਦਾ ਨਾਂ ਦੱਸ।
ਨਹੀਂ, ਇਹ ਕੋਈ ਬਦਮਾਸ਼ੀ ਵਾਲੀ ਗੱਲ ਹੈ?
ਨਹੀਂ, ਹੋਰ ਕੀ ਹੈ ਇਹ?
ਤੁਸੀਂ ਕਹਿ ਰਹੇ ਹੋ।
ਹਾਂ।
ਇਹ ਕਾਹਦੀ ਬਦਮਾਸ਼ੀ?
ਫਿਰ ਠੇਕੇਦਾਰ ਦਾ ਨਾਂ ਦੱਸ ਤੂੰ, ਠੇਕੇਦਾਰ ਦਾ ਵੀ ਨਾਂ ਦੱਸਣ ਨੂੰ ਤਿਆਰ ਨਹੀਂ।
ਆਹ ਹਾਲ ਆ ਦੇਖੋ। ਇੱਕ ਉਹ ਆਉਂਦਾ, ਉਹਦੇ ਚ ਇਦੂ ਵੱਧ ਆਕੜ ਹੈ। ਠੇਕੇਦਾਰ ਦਾ ਨਾਂ ਨਹੀਂ ਦੱਸਣ ਨੂੰ ਤਿਆਰ, ਠੇਕੇਦਾਰ ਕੌਣ ਹੈ ਕੌਣ ਨਹੀਂ। ਇਹ ਕਹਿੰਦਾ, ਉਹ ਕਹਿੰਦਾ ਉਹ ਮੁੰਸ਼ੀ ਆ, ਉਹ ਕਹਿੰਦਾ ਉਹ ਮੁੰਸ਼ੀ ਆ। ਹੁਣ ਇਹ ਵੀ ਮੁੱਕਰੂਗਾ, ਦੇਖਿਓ। ਮੈਂ ਇਹਨੂੰ ਫੋਨ ਕੰਨ ਤੇ ਲਾ ਕੇ ਪਰਾਂ ਨੂੰ ਤੁਰ ਗਿਆ। ਆਹ ਦੇਖੋ। ਅੱਛਾ ਗੱਲ ਸੁਣ ਵੀ ਜਵਾਨ, ਤੁਸੀਂ ਚੱਪਲਾਂ ਪਾ ਕੇ ਕੰਮ ਕਰਾਉਣੇ ਆ ਇਹਨਾਂ ਤੋਂ?
ਇਹ ਲੇਬਰ ਵਾਲੇ ਕਹਿੰਦੇ ਅਸੀਂ ਪੈਰ ਖਰਾਬ ਆ ਸਾਡੇ, ਬੂਟ ਪੈਂਦੇ ਨਹੀਂ।
ਪੈਰ ਖਰਾਬ ਨਹੀਂ, ਇਹ ਤਾਂ ਤੁਹਾਡਾ ਫਰਜ਼ ਬਣਦਾ ਦੇਣਾ।
ਦਿੱਤੇ ਇਹਨਾਂ ਨੂੰ ਬੂਟ ਸਾਰਿਆਂ ਨੂੰ ਲਿਆ ਕੇ ਜੀ, ਬੂਟ ਦਿੱਤੇ ਆ।
ਹੈਂ, ਇਹ ਪਾਉਂਦੇ ਕਿਉਂ ਨਹੀਂ ਫਿਰ?
ਇਹ ਕਹਿੰਦੇ ਸਾਡੇ ਪੈਰ ਖਰਾਬ ਹੈ, ਪੈਰ ਉਹ ਨਹੀਂ ਪਾਉਂਦੀ।
ਪੈਰਾਂ ਕਿਵੇਂ ਖਰਾਬ ਹੋ ਜਾਂਦੇ ਹੈਂ?
ਫਿਰ ਹੁਣ ਅਸੀਂ ਕੀ ਕਰੀਏ? ਅਸੀਂ ਕੀ ਕਰੀਏ? ਨਹੀਂ ਪਾਉਂਦੇ, ਉਹ ਲੱਗਣਗੇ ਜਦੋਂ ਇਹ ਬੰਦੇ ਪੱਕੇ ਆ ਸਾਡੇ।
ਨਹੀਂ ਫਿਰ ਨਾ ਲਾਓ ਇਹਨਾਂ ਨੂੰ। ਹਾਂ, ਫਿਰ ਦਿੰਦੇ ਕਿਉਂ ਨਹੀਂ?
ਹਾਂਜੀ, ਪਾਉਂਦੇ ਪਾਉਂਦੇ ਨਹੀਂ, ਫਿਰ ਅਸੀਂ ਕੀ ਕਰੀਏ ਇਹਨੂੰ ਸਾਰਿਆਂ ਨੂੰ ਫਿਰ ਪਾਉਂਦੇ ਨਹੀਂ ਗੇ।
ਇਹ ਤਾਂ ਚਲਾਨ ਹੋਊਗਾ ਤੁਹਾਡਾ। ਪਵਾਓ ਨਾ ਇਹਨਾਂ ਤੋਂ, ਉਹ ਤਾਂ ਕਹਿੰਦੇ ਸਾਨੂੰ ਦਿੰਦੇ ਨਹੀਂ।
ਦਿੰਦੇ ਕਿਉਂ ਨਹੀਂ? ਦਿੱਤੇ
ਹਾਂ, ਅੱਛਾ ਠੇਕੇਦਾਰ ਕੌਣ ਹੈ?
ਹੈ ਨਹੀਂ ਕੋਈ ਮਾੜਾ ਕਹਿ ਕੇ ਨਾ ਗੱਡੀਆਂ ਪਾਸੇ ਕਰੋ।
ਅੱਛਾ ਠੇਕੇਦਾਰ ਦਾ ਨਾਂ ਤਾਂ ਦੱਸ ਦੇ।
ਹੈਂ।
ਆਹ ਦੇਖੋ, ਆਹ ਹਾਲ ਹੈ ਇਹਨਾਂ ਦਾ।